ਠੋਕ ਕੇ ਜਵਾਬ ਦੇ ਦਿਓ, ਐਦਾਂ ਲਿਆ ਕੇ ਇਨਸਲਟ ਨਾ ਕਰੋ। ਅਸੀਂ ਚੁੱਪ ਚਾਪ ਮੈਚ ਖੇਡਣ ਡਏ।
ਦੋਸਤੋ, ਆਖਰਕਾਰ ਇਨ੍ਹਾਂ kabaddi ਖਿਡਾਰਨਾਂ ਦਾ ਦਰਦ ਛਲਕ ਹੀ ਪਿਆ, ਕਿਉਂਕਿ ਭਰਾਵੋ ਹਰ ਟੂਰਨਾਮੈਂਟ ਤੇ ਇਹਨਾਂ ਨਾਲ ਹੁੰਦਾ ਵਿਚਾਰੀਆਂ ਨਾਲ ਐਵੇਂ ਹੀ ਹੈ। ਜਦੋਂ ਹੀ ਸਨਮਾਨ ਕਰਨੇ ਨੇ ਇਹਨਾਂ ਦਾ ਸ਼ੋਅ ਮੈਚ ਕਰਾ ਦਿਓ। ਕੀ ਗੱਲ ਬਈ, ਇਹ ਕਿਸੇ ਦੀਆਂ ਕੁੜੀਆਂ ਨਹੀਂ ਜਾਂ ਖਿਡਾਰਨਾਂ ਨਹੀਂ? ਬਾਈ ਆਪਣੀਆਂ ਕੁੜੀਆਂ ਨੂੰ ਗਰਾਊਂਡ ਦੀ ਗੱਲ ਤਾਂ ਦੂਰ, ਜੇਕਰ ਦੋ ਬੰਦੇ ਵੀ ਅੱਖ ਭਰ ਕੇ ਦੇਖ ਲੈਣ ਉਹ ਵੀ ਨਹੀਂ ਸਿਹਾ ਜਾਂਦਾ। ਇਹ ਤਾਂ ਬਾਈ ਫੇਰ ਵਿਚਾਰੀਆਂ ਗਰਾਊਂਡ ਦੇ ਵਿੱਚ ਕੱਪੜੇ ਲਾਹ ਕੇ ਖੇਡਦੀਆਂ ਨੇ। ਸੋ ਭਾਈ ਫਿਰ ਇਹਨਾਂ ਨੂੰ ਦੱਸੋ ਕਿਉਂ ਖਿਡੌਣੇ ਸਮਝ ਰੱਖਿਆ ਵੀ ਜਦੋਂ ਜੀ ਕੀਤਾ ਇਹਨਾਂ ਨੂੰ ਵਰਤ ਲਿਆ ਤੇ ਜਦੋਂ ਜੀ ਕੀਤਾ ਇਹਨਾਂ ਨੂੰ ਹਟਾ ਕੇ ਘਰੇ ਤੋਰਤਾ। ਬਾਕੀ ਦੋਸਤੋ, ਜਦੋਂ ਇਸ ਕੁੜੀ ਨੇ ਸਾਰੀ ਗੱਲਬਾਤ ਕੀਤੀ ਤਾਂ ਉੱਥੇ ਬੈਠੇ ਸਾਰੇ ਲੋਕਾਂ ਨੇ ਇਸ ਗੱਲ ਦੀ ਚਰਚਾ ਵੀ ਕੀਤੀ। ਤਾਂ ਆਓ ਦੋਸਤੋ, ਆਪਾਂ ਸੁਣੀਏ ਇਸ kabaddi ਖਿਡਾਰਨ ਦਾ ਕਿਵੇਂ ਦਰਦ ਛਲਕਿਆ।
ਹੈਲੋ, ਸਾਰੀ ਆਈ ਹੋਈ ਹੈਲੋ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੇਖੋ ਜੀ, ਆਪਾਂ ਕੋਈ ਪਹਿਲਾ ਟੂਰਨਾਮੈਂਟ ਕਰਾ ਨਹੀਂ ਰਹੇ, ਨਾਮੀ ਪਲੇਅਰ ਆਏ, ਨਾਮੀ ਲੋਕ ਆਏ ਆ। ਪਹਿਲੀ ਗੱਲ ਤਾਂ ਜਦੋਂ ਇਲਾਕੇ ਦੇ ਪਲੇਅਰ ਦੀ ਕੋਈ ਗੱਲ ਆਉਂਦੀ ਹੈ ਨਾ, ਤੇ ਸਾਰੇ ਪਾਣੀ 'ਚ ਬਹਿ ਜਾਂਦੇ ਆ ਵੀ ਬਾਈ ਬਜਟ ਨਹੀਂ ਹੈਗਾ, ਠੀਕ ਆ। ਜੇ ਗੱਲ ਇਹ ਗਲਤ ਆ ਤੇ ਚੁੱਪ ਰਹੋ, ਜੇ ਗੱਲ ਸਹੀ ਆ ਤੇ ਇੱਕ ਵਾਰੀ ਲਲਕਾਰਾ ਮਾਰ ਦਿਓ ਇਹ ਚੀਜ਼ ਤੇ, ਠੀਕ ਆ। ਅਸੀਂ ਬਹੁਤ ਦਿਨ ਤੋਂ ਇੱਥੇ ਮੈਚ ਬੁੱਕ ਕੀਤਾ, ਸਾਨੂੰ 3 ਵਜੇ ਕਾਲ ਗਈ, ਮੈਂ ਫੇਰ ਵੀ ਆ ਗਈ। ਉੱਤੋਂ ਆ ਕੇ ਬਾਈ ਜੇ ਮੈਚ ਅਸੀਂ ਖੇਡਣ ਆਏ ਆ, ਸਨਮਾਨਿਤ ਕਰਨੇ ਆ, ਸੁਬਾਹ ਦੇ ਕਿੱਥੇ ਆ, ਸਨਮਾਨਿਤ ਕਰੋ, ਠੀਕ ਆ। ਅਸੀਂ ਵੀ ਮਿਹਨਤ ਕਰਦੇ ਆ, ਸਾਡਾ ਵੀ ਕੋਈ ਉਮੀਦ ਹੈਗੀ ਆ, ਠੀਕ ਆ। ਅਗਰ ਨਹੀਂ ਮੈਚ ਕਰਾਉਣਾ ਇਲਾਕੇ ਦੇ ਵਿੱਚ ਪਲੇਅਰ ਨੂੰ ਠੋਕ ਕੇ ਜਵਾਬ ਦੇ ਦਿਓ, ਐਦਾਂ ਲਿਆ ਕੇ ਇਨਸਲਟ ਨਾ ਕਰੋ। ਅਸੀਂ ਚੁੱਪ ਚਾਪ ਮੈਚ ਖੇਡਣ ਡਏ ਆ, ਤੁਸੀਂ ਸਨਮਾਨਿਤ ਕਰਦੇ ਆ। ਇਹ ਆਪਦਾ ਘੰਟਾ ਪਹਿਲਾਂ ਰੱਖੋ, ਜਿਹੜਾ ਪਲੇਅਰ ਨਿੱਕਾ ਚਾਹੇ ਵੱਡਾ, ਬਾਈ ਉਹਦੀ ਉਮੀਦ ਹੁੰਦੀ ਗਰਾਊਂਡ 'ਚ ਜਿਹੜਾ ਕੱਪੜੇ ਲਾਹ ਕੇ ਵੜ ਗਿਆ, ਜੇ ਉਹਦੀ ਇੱਜ਼ਤ ਨਹੀਂ ਕਰਨੀ ਉਹਨਾਂ ਨੂੰ ਬੁਲਾਓ ਨਾ, ਠੀਕ ਆ। ਮੇਰੇ ਇਹ ਗੱਲ ਦਾ ਧੰਨਵਾਦ, ਅੱਗੇ ਤੋਂ ਸੋਚ ਸਮਝ ਕੇ ਕਰਨਾ ਜੋ ਵੀ। ਧੰਨਵਾਦ ਸਭ ਦਾ।